ਜੈ ਬਾਬਾ ਇੱਛਾਧਾਰੀ ਨਾਗ ਦੇਵਤਾ ਗਤੋਰੇ ਦੀ ਜੈ। ਅੱਜ ਗਤੋਰੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਜਿੰਨੇ ਵੀ ਲਾਗੇ ਛਾਗੇ ਦੇ ਲੋਕ ਨੇ, ਜਿੰਨੇ ਵੀ ਸ਼ਹਿਰ ਅੰਮ੍ਰਿਤਸਰ, ਜਲੰਧਰ ਦੇ ਰਾਤ ਲੋਕੀ ਸੇਵਾ ਕਰਨ ਆਏ ਆ ਇੱਥੇ। ਜਿਨ੍ਹਾਂ ਲੋਕਾਂ ਨੂੰ ਇੱਥੇ ਡੰਗ ਹੁੰਦਾ, ਸੱਪ ਲੜ ਜਾਂਦਾ ਜਾਂ ਕਿਸੇ ਨੂੰ ਕੱਖ ਲੱਗ ਜਾਂਦਾ, ਉਹ ਬਾਬਾ ਜੀ ਦੇ ਇੱਥੇ ਜਿਹੜਾ ਇੱਥੇ ਪਹੁੰਚਦਾ।
ਅੱਜ ਦਾ ਜੋ ਇਤਿਹਾਸਿਕ ਮੇਲਾ ਪਠਾਨਕੋਟ ਗਤੋਰੇ ਵਿੱਚ ਲੱਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਤਨਾਗ ਤੋਂ ਪੂਰੇ ਜਿਵੇਂ ਨੇ ਪੰਜਾਬ ਨਹੀਂ, ਪੂਰੇ ਭਾਰਤ ਤੋਂ ਲੋਕੀ ਇੱਥੇ ਆਉਂਦੇ ਨੇ। ਔਰ ਇਹਦੇ ਵਿੱਚ ਇਤਿਹਾਸ ਹੈ ਕਿ ਇੱਥੇ ਨਾਗਾ ਜੀ ਦਾ ਵਾਸ ਸੀਗਾ ਔਰ ਬਹੁਤ ਹੀ ਪੁਰਾਤਨ ਟਾਈਮ ਤੋਂ ਪਹਿਲਾਂ ਵੀ ਜਿਸ ਲੋਕਾਂ ਨੂੰ ਕੋਈ ਸੱਪ ਦਾ ਜਾਂ ਸੱਪ ਡੰਗ ਜਾਂਦਾ ਸੀਗਾ, ਉਹਦਾ ਇਲਾਜ ਇੱਥੇ ਪੂਰਵਕ ਹੁੰਦਾ ਹੈ ਅਤੇ ਕਾਫੀ ਇਤਿਹਾਸ ਤੋਂ ਪੁਰਾਣਾ ਇਹ ਮੰਦਿਰ, ਉਹਦੀ ਸਥਾਪਨਾ ਚੱਲ ਰਹੀ ਹੈ। ਔਰ ਅੱਜ ਨਾਗ ਪੰਚਮੀ ਵੀ ਹੈ ਔਰ ਨਾਗ ਪੰਚਮੀ ਦੇ ਦੌਰਾਨ ਲੋਕਾਂ ਦੀਆਂ ਸ਼ਰਧਾ ਮਨੋਭਾਵਨਾ ਲੈ ਕੇ ਜੋ ਆਉਂਦੇ ਨੇ।
ਇੱਛਾਧਾਰੀ ਨਾਗ ਦੇਵਤਾ ਜੀ ਦੀ ਅਸੀਂ ਪਿੰਡ ਗਤੋਰੇ ਤੋਂ ਇਹ ਬਾਬਾ ਇੱਛਾਧਾਰੀ ਨਾਗ ਦੇਵਤੇ ਦੀ ਜਗ੍ਹਾ ਹੈ, ਜੋ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪੈਂਦੀ ਹੈ। ਇੱਥੋਂ ਦੀ ਜਗ੍ਹਾ ਦਾ ਇਤਿਹਾਸਿਕ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਹਿਰੀਲੀ ਚੀਜ਼ ਨੇ ਕੋਈ ਡੰਗਿਆ ਹੋਏ, ਸੱਪ, ਕੀੜਾ ਮਕੌੜਾ, ਕਿਸੇ ਵੀ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਹੋਏ, ਬਿਨਾਂ ਕਿਸੇ ਫਾਂਡੇ ਦਵਾਈ ਦਾਰੂ ਤੋਂ ਇੱਥੇ ਇਲਾਜ ਹੁੰਦਾ ਵਾ। ਔਰ ਇੱਥੇ ਬਹੁਤ ਹੀ ਦੂਰੋਂ ਸ਼ਰਧਾਲੂ ਜਿਹੜੇ ਆ, ਅੱਜ ਨਾਗ ਪੰਚਮੀ ਵਾਲੇ ਦਿਨ, ਹਰ ਸਾਲ ਨਾਗ ਪੰਚਮੀ ਨੂੰ ਇੱਥੇ ਬਹੁਤ ਭਾਰੀ ਮੇਲਾ ਹੁੰਦਾ।